ਕੱਚੇ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਹਾਏ ਹਾਏ,
ਹਾਏ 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 ਹਾਏ।
ਮੰਗਾਂ ਨਹੀਂ ਮੰਨਦੇ ਹਾਏ ਹਾਏ,
ਹਾਏ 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 ਹਾਏ।
ਆਮ ਆਦਮੀ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੱਚੇ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੀਆਰਟੀਸੀ ਕੱਚੇ ਮੁਲਾਜ਼ਮਾਂ ਵੱਲੋਂ ਜਿਹੜਾ ਤਿੰਨ ਦਿਨਾਂ ਦਾ ਹੜਤਾਲ ਚੱਲ ਰਹੀ ਹੈ, ਉਸ ਦੇ ਸੰਬੰਧ ਵਿੱਚ ਸਾਡੇ ਨਾਲ ਅੱਜ bathinda ਤੋਂ ਪੀਆਰਟੀਸੀ ਦੇ ਪ੍ਰਧਾਨ ਜਿਹੜੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਿੱਧਾ।
ਪਹਿਲਾਂ ਆਪਣਾ ਨਾਮ ਤੇ ਜਾਣਕਾਰੀ ਦੇ ਦਿਓ।
ਮੇਰਾ ਨਾਮ ਕੁਲਵੰਤ ਸਿੰਘ, ਸਹਾਇਕ ਸੂਬਾ ਆਗੂ, ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ। ਤਾਂ ਸਾਡੇ ਵੱਲੋਂ ਜਿਹੜੀ ਛੇ, ਸੱਤ, ਅੱਠ ਤਰੀਕ ਦੀ ਤਿੰਨ ਰੋਜ਼ਾ ਹੜਤਾਲ, ਉਹਦਾ ਅੱਜ ਦੂਜਾ ਦਿਨ ਹੈ। ਤਾਂ ਸੱਤ ਤਰੀਕ ਨੂੰ ਅੱਜ ਦੇ ਦਿਨ ਅਸੀਂ ਜਿਹੜਾ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦੇਣ ਦਾ ਐਲਾਨ ਸੀ, ਉੱਥੇ ਸਾਡਾ ਲਗਭਗ bathinda depot ਤੋਂ ਚਾਰ ਬੱਸਾਂ ਭਰ ਕੇ ਵਰਕਰ ਉੱਥੇ ਪਹੁੰਚ ਚੁੱਕੇ ਨੇ। ਤਾਂ ਕੁਝ ਵਰਕਰ ਇੱਥੇ ਅਸੀਂ ਡਿਪੂ 'ਚ ਰਹਿ ਕੇ ਮਗਰ ਵਾਗਡੋਰ ਸੰਭਾਲ ਰਹੇ ਹਾਂ ਵੀ ਜੇਕਰ ਮਗਰੋਂ ਕੋਈ ਪ੍ਰਸ਼ਾਸਨ ਬੱਸਾਂ ਚਲਾਉਣ ਦੀ ਜਾਂ ਕਿਸੇ ਤਰ੍ਹਾਂ ਦੇ ਵਰਕਰਾਂ ਨੂੰ ਗੁੰਮਰਾਹ ਕਰਕੇ ਗੱਡੀਆਂ ਚਲਾਉਣ ਦੀ ਗੱਲ ਨਾ ਕਰੇ। ਤਾਂ ਜਿਹੜਾ ਸਰਕਾਰ ਨਾਲ ਸਾਡਾ ਕਾਫੀ ਸਮੇਂ ਤੋਂ ਮੀਟਿੰਗਾਂ ਚੱਲ ਰਹੀਆਂ, ਪਰ ਸਰਕਾਰ ਕੋਈ ਵੀ ਮਸਲਾ ਹੱਲ ਨਹੀਂ ਕਰ ਰਹੀ। ਆਮ ਆਦਮੀ ਦੀ ਸਰਕਾਰ ਬੜੇ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ। ਅਸੀਂ ਵੀ ਬੱਸਾਂ ਦੇ ਵਿੱਚ ਪ੍ਰਚਾਰ ਕਰਕੇ ਸਰਕਾਰ ਨੂੰ ਸੱਤਾ ਦੇ ਵਿੱਚ ਲਿਆਉਣ ਦੇ ਵਿੱਚ ਕਾਫੀ ਯੋਗਦਾਨ ਪਾਇਆ ਸੀ, ਪਰ ਵਿਭਾਗ ਦੇ ਵਿੱਚ ਪੀਆਰਟੀਸੀ ਤੇ ਪਨਬਸ ਦੇ ਵਿੱਚ ਪਿਛਲੇ ਸਤਾਰਾਂ ਅਠਾਰਾਂ ਸਾਲਾਂ ਤੋਂ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਤਾਂ ਇਸ ਸਰਕਾਰ ਨੇ ਪਹਿਲੀਆਂ ਸਰਕਾਰਾਂ ਨਾਲੋਂ ਵੀ ਮਾੜਾ ਕੰਮ ਕੀਤਾ ਕਿ ਇਹਨਾਂ ਨੇ ਇੱਕ ਤਾਂ ਆਪਣੇ ਕਾਰਜਕਾਲ ਦੇ ਵਿੱਚ ਕੱਚੀ ਭਰਤੀ ਕਰ ਲਈ ਤੇ ਇੱਕ ਵੀ ਬੱਸ ਜਿਹੜੀ ਨਵੀਂ ਵਿਭਾਗ ਦੀ ਆਪਣੀ ਮਾਲਕੀ ਦੀ ਬੱਸ ਨਹੀਂ ਪਾਈ। ਵੀ ਕਹਿਣ ਤੋਂ ਭਾਵ ਕਿ ਪੀਆਰਟੀ ਦੇ ਵਿੱਚ ਘੱਟ ਘੱਟ ਘੱਟੋ ਘੱਟ ਤਿੰਨ ਚਾਰ ਸੌ ਬੱਸ ਜਿਹੜੀ ਕੰਡਮ ਹੋ ਚੁੱਕੀ ਏ, ਪਰ ਇੱਕ ਵੀ ਬੱਸ ਨਵੀਂ ਜਿਹੜੀ ਨਹੀਂ ਪਾਈ, ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ, ਕਿਸੇ ਮੁਲਾਜ਼ਮ ਨੂੰ ਤਨਖਾਹ ਵਾਧਾ ਨਹੀਂ ਦਿੱਤਾ। ਤਾਂ ਜਿਸ ਦੇ ਰੋਸ ਵਜੋਂ ਪੰਜ ਛੇ ਵਾਰ ਮੁੱਖ ਮੰਤਰੀ ਪੰਜਾਬ ਸਾਡੇ ਨਾਲ ਮੀਟਿੰਗ ਫਿਕਸ ਕਰਕੇ ਤੇ ਮੀਟਿੰਗ ਤੋਂ ਭੱਜ ਗਏ, ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਜਿਸ ਦੇ ਰੋਸ ਵਜੋਂ ਅਸੀਂ ਛੇ, ਸੱਤ, ਅੱਠ ਤਰੀਕ ਦੀ ਤਿੰਨ ਰੋਜ਼ ਦਾ ਜਿਹੜੀ ਹੜਤਾਲ ਹੈ ਉਹ ਕਰਕੇ ਮੁਕੰਮਲ ਚੱਕਾ ਜਾਮ ਕਰਕੇ ਸਰਕਾਰ ਤੇ ਮੈਨੇਜਮੈਂਟ ਦਾ ਪਿੱਟ ਸਿਆਪਾ ਕਰ ਰਹੇ ਹਾਂ ਕਿ ਸਰਕਾਰ ਸਾਡੇ ਵੱਲ ਧਿਆਨ ਦੇਵੇ। ਜਿਹੜਾ ਆਮ ਘਰ ਦਾ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਮੇਰੇ ਕੋਲ ਹਰਿਆ ਪੈਨ ਏ, ਮੈਂ ਆਮ ਲੋਕਾਂ ਦੇ ਰੁਜ਼ਗਾਰ ਪੱਕੇ ਕਰਨ ਲਈ ਉਹ ਪੈਨ ਚਲਾਵਾਂਗਾ, ਪਰ ਅੱਜ ਤੱਕ ਕਿਸੇ ਵੀ ਮੁਲਾਜ਼ਮ ਨੂੰ ਰੈਗੂਲਰ ਕਰਨ ਵਾਸਤੇ ਉਹ ਹਰਿਆ ਪੈਨ ਨਹੀਂ ਚੱਲਿਆ। ਤਾਂ ਅੱਜ ਸਾਡੇ ਵਰਕਰ ਵੱਡੀ ਗਿਣਤੀ ਦੇ ਵਿੱਚ ਭਗਵੰਤ ਮਾਨ ਨੂੰ ਇਹ ਸਵਾਲ ਕਰਨ ਪਹੁੰਚੇ ਨੇ ਉੱਥੇ ਵੀ ਤੇਰਾ ਜਿਹੜਾ ਹਰਿਆ ਪੈਨ ਉਹ ਕਦੋਂ ਸਾਡੇ ਮੁਲਾਜ਼ਮਾਂ ਤੇ ਚੱਲੇਗਾ? ਸਰਕਾਰ ਬਣੀ ਨੂੰ ਤਿੰਨ ਸਾਲ ਹੋ ਗਏ, ਪਰ ਅੱਜ ਤੱਕ ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ।
ਮੁੱਦਾ ਤੁਹਾਡਾ ਜਿਹੜਾ ਪਹਿਲਾਂ ਸੀ ਆ ਵੀ ਸਾਨੂੰ ਨੌਕਰੀਆਂ ਵਾਸਤੇ ਪੱਕਾ ਕੀਤਾ ਜਾਵੇ। ਕਿੰਨਾ ਕਿੰਨਾ ਸਾਲ ਹੋ ਗਏ ਤੁਹਾਨੂੰ ਜਿਹੜੇ ਇੱਥੇ ਪੀਆਰਟੀਸੀ ਕੰਮ ਕਰਦੇ ਨੇ ਜੀ?
ਬਿਲਕੁਲ ਜੀ, ਸਾਨੂੰ ਅਠਾਰਾਂ ਅਠਾਰਾਂ ਸਾਲ ਹੋ ਗਏ ਆ। ਸਾਡੇ ਨਾਲ ਮੁਲਾਜ਼ਮ ਖੜੇ ਨੇ, ਇਹ ਦੋ ਹਜ਼ਾਰ ਪੰਜ ਦੇ ਭਰਤੀ ਨੇ ਤੇ ਤਨਖਾਹ ਜਿਹੜੀ ਦੋ ਹਜ਼ਾਰ ਪੰਜ ਤੋਂ ਲੈ ਕੇ ਇੱਕੀ ਤੱਕ ਨੌਂ ਹਜ਼ਾਰ ਰੁਪਏ ਤਨਖਾਹ ਲੈਂਦੇ ਰਹੇ ਨੇ ਤੇ ਇੱਕੀ ਦੇ ਵਿੱਚ ਅਸੀਂ ਹੜਤਾਲ ਕਰਕੇ ਤਨਖਾਹ ਜਿਹੜੀ ਥੋੜੀ ਜਿਹੀ ਵਧਾਈ, ਅਸੀਂ ਪੰਦਰਾਂ ਸੋਲਾਂ ਹਜ਼ਾਰ ਰੁਪਏ ਕੀਤੀ। ਤਾਂ ਹੁਣ ਇੱਕ ਸਾਲ ਰਹਿ ਗਿਆ ਇਹਨਾਂ ਦਾ ਰਿਟਾਇਰਮੈਂਟ ਦਾ ਤੇ ਕੱਚੇ ਰਿਟਾਇਰ ਹੋ ਜਾਣਗੇ, ਪਰ ਸਰਕਾਰ ਨੂੰ ਕੋਈ ਧਿਆਨ ਨਹੀਂ। ਦੋ ਹਜ਼ਾਰ ਦੋ ਤੋਂ ਬਾਅਦ ਪੀਆਰਟੀਸੀ ਦੇ ਵਿੱਚ ਤੇ ਉੱਨੀ ਸੌ ਨੜਿਨਵੇਂ ਤੋਂ ਬਾਅਦ ਪਨਬਸ ਦੇ ਵਿੱਚ ਇੱਕ ਵੀ ਮੁਲਾਜ਼ਮ ਜਿਹੜਾ ਰੈਗੂਲਰ ਨਹੀਂ ਕੀਤਾ, ਇੱਕ ਵੀ ਭਰਤੀ ਜਿਹੜੀ ਰੈਗੂਲਰ ਨਹੀਂ ਕੱਢੀ ਗਈ। ਤਾਂ ਬੜੀ ਸ਼ਰਮ ਵਾਲੀ ਗੱਲ ਹੈ ਸਰਕਾਰ ਵਾਸਤੇ।
ਸਰਕਾਰ ਤਾਂ ਕਹਿੰਦੀ ਸੀ ਅਸੀਂ ਤਿੰਨ ਸਾਲਾਂ ਬਾਅਦ ਜਾਂ ਦਸ ਸਾਲਾਂ ਬਾਅਦ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਅਸੀਂ ਪੱਕੇ ਕਰ ਰਹੇ ਹਾਂ, ਕਿ ਕੀਤੇ ਵੀ ਬਹੁਤ ਹੈ, ਪਰ ਤੁਹਾਡੇ ਨਾਲ ਕਿੱਥੇ ਤਾਲਮੇਲ ਦੀ ਕਮੀ ਰਹਿ ਗਈ ਉਹਨਾਂ ਦੀ?
ਇਹੀ ਗੱਲਾਂ ਸਾਨੂੰ ਹੁਣ ਵੀ ਕਹੀਆਂ ਜਾ ਰਹੀਆਂ ਕਿ ਅਸੀਂ ਇੱਕ ਪਾਲਿਸੀ ਬਣਾਈ ਹੈ ਜਿਹਦੇ 'ਚ ਦਸ ਸਾਲ ਵਾਲੇ ਮੁਲਾਜ਼ਮ ਪੱਕੇ ਕਰ ਰਹੇ ਨੇ, ਪਰ ਉਹ ਪਾਲਿਸੀ ਸਾਨੂੰ ਵਿਖਾਓ ਕਦੋਂ। ਪਿਛਲੇ ਇੱਕ ਜੁਲਾਈ ਦੀ ਮੀਟਿੰਗ ਹੋਈ ਸੀ ਭਗਵੰਤ ਮਾਨ ਨਾਲ, ਉਹਦੇ ਉਹਨਾਂ ਨੇ ਕਿਹਾ ਸੀ ਵੀ ਇੱਕ ਮਹੀਨੇ ਦੇ ਵਿੱਚ ਅਸੀਂ ਖਰੜਾ ਤਿਆਰ ਕਰਕੇ ਤੁਹਾਨੂੰ ਤੁਹਾਡੇ ਵਿੱਚ ਪੇਸ਼ ਕਰ ਦਿਆਂਗੇ ਵੀ ਕਿਸ ਤਰੀਕੇ ਨਾਲ ਤੁਹਾਨੂੰ ਪੱਕੇ ਕਰਨਾ ਹੈ, ਸਾਰੇ ਮੁਲਾਜ਼ਮ ਪੱਕੇ ਕਰਾਂਗੇ। ਤਾਂ ਜੇਕਰ ਦਸ ਸਾਲ ਦੀ ਗੱਲ ਕਰੀਏ ਤਾਂ ਕੰਟਰੈਕਟ ਅਸੀਂ ਦੋ ਹਜ਼ਾਰ ਚੌਵੀ ਦਸੰਬਰ ਦੋ ਹਜ਼ਾਰ ਸੋਲਾਂ ਨੂੰ ਅਸੀਂ ਕੰਟਰੈਕਟ ਤੇ ਆਏ ਸੀ, ਤਾਂ ਉਹ ਚੌਵੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਅਸੀਂ ਸਾਨੂੰ ਉਸ ਚੀਜ਼ ਦਾ ਇੰਤਜ਼ਾਰ ਕਰਨਾ ਪਏਗਾ। ਉਦੋਂ ਤੱਕ ਸਾਡੇ ਹਜ਼ਾਰਾਂ ਮੁਲਾਜ਼ਮ ਜਿਹੜੇ ਉਹ ਰਿਟਾਇਰ ਹੋ ਜਾਣਗੇ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਹੁਣ ਹੀ ਕੋਈ ਇਹੋ ਜਿਹੀ ਪਾਲਿਸੀ ਬਣਾ ਕੇ ਜਿਹਦੇ ਸਾਨੂੰ ਰੈਗੂਲਰ ਕਰੇ। ਸਾਡਾ ਕੋਈ ਖਜ਼ਾਨੇ ਤੇ ਬੋਝ ਨਹੀਂ, ਅਸੀਂ ਸੈਲਫ ਡਿਪੈਂਡੈਂਟ ਸਾਡਾ ਅਦਾਰਾ ਹੈ ਤੇ ਕੋਈ ਵੀ ਕਾਨੂੰਨ ਬਣਾ ਕੇ ਸਾਨੂੰ ਸਰਕਾਰ ਜਲਦ ਰੈਗੂਲਰ ਕਰੇ, ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਕੇ ਤੇ ਆਮ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਉਹ ਬੰਦ ਕਰੇ।
ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨਾਲ ਤੁਹਾਡੀ ਕਿੰਨੀ ਵਾਰੀ ਮੀਟਿੰਗ ਹੋ ਚੁੱਕੀ ਹੈ, ਸਫਲ ਰਹੀ ਹੈ ਜਾਂ ਬੇਸਿੱਟਾ ਰਹੀ ਹੈ?
ਉਹਨਾਂ ਨਾਲ ਸਾਡੀ ਤਿੰਨ ਚਾਰ ਵਾਰ ਮੀਟਿੰਗ ਹੋਈ ਤਾਂ ਉਹਨਾਂ ਵੱਲੋਂ ਇਹੀ ਹਾਸੋਹੀਣਾ ਬਿਆਨ ਆਉਂਦਾ ਹੈ ਕਿ ਤੁਸੀਂ ਹੜਤਾਲ ਕਰਨੀ ਤਾਂ ਕਰ ਲਓ, ਦੋ ਤਿੰਨ ਦਿਨ ਹੜਤਾਲ ਕਰਕੇ ਤੁਸੀਂ ਆਪਣੇ ਆਪ ਉੱਠ ਜਾਓਗੇ।
ਹੂੰ
ਉਹਨਾਂ ਨੂੰ ਲੋਕਾਂ ਦੀ ਖੱਜਲ ਖੁਆਰੀ ਦਾ ਕੋਈ ਫਿਕਰ ਨਹੀਂ, ਕੋਈ ਵੀ ਮਹਿਕਮੇ ਦਾ ਨੁਕਸਾਨ ਹੋ ਰਿਹਾ ਉਹਦਾ ਕੋਈ ਫਿਕਰ ਨਹੀਂ, ਸਿਰਫ ਆਪਣੀਆਂ ਜੇਬਾਂ ਭਰਨ ਵੱਲ ਤੁਰੇ ਹੋਏ ਨੇ। ਜਦੋਂ ਵੀ ਬਿਆਨ ਆਉਂਦਾ ਹੈ ਵੀ ਪੀਆਰਟੀਸੀ ਦੇ ਬੇੜੇ 'ਚ ਬੱਸਾਂ ਪਾਈਆਂ ਜਾਣਗੀਆਂ, ਉਹ ਕਿਲੋਮੀਟਰ ਬੱਸਾਂ ਜਿਹੜੀਆਂ ਕਿ ਪ੍ਰਾਈਵੇਟ ਮਾਲਕਾਂ ਦੀਆਂ ਹੁੰਦੀਆਂ ਨੇ, ਉਹ ਸਰਕਾਰ ਦੀਆਂ ਆਪਣੀ ਮਾਲਕੀ ਦੀਆਂ ਬੱਸਾਂ ਨਹੀਂ। ਤਾਂ ਸਾਡੀ ਇਹੀ ਮੰਗ ਹੈ ਕਿ ਜਿਹੜਾ ਟਰਾਂਸਪੋਰਟ ਮੰਤਰੀ ਉਹ ਵੀ ਅਦਾਰੇ ਵੱਲ ਬਿਲਕੁਲ ਧਿਆਨ ਨਹੀਂ ਦੇ ਰਿਹਾ ਤੇ ਮੁਲਾਜ਼ਮ ਜਿਹੜੇ ਕੱਚੇ ਰਿਟਾਇਰ ਹੁੰਦੇ ਜਾ ਰਹੇ ਨੇ। ਤਾਂ ਜਲਦ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਮੰਨ ਕੇ ਤੇ ਸਾਡੇ ਮਸਲੇ ਹੱਲ ਕਰੇ ਤੇ ਅਸੀਂ ਬੱਸਾਂ ਆਮ ਦੀ ਤਰ੍ਹਾਂ ਚਲਾ ਕੇ ਆਮ ਪਬਲਿਕ ਨੂੰ ਖੱਜਲ ਖੁਆਰੀ ਬੰਦ ਕਰੀਏ।
ਇਹ ਇਹ ਜਿਹੜੀ ਹੜਤਾਲ ਤੁਹਾਡੀ ਛੇ ਸੱਤ ਅੱਠ ਦੀ ਚੱਲੀ ਜਾਂਦੀ ਹੈ, ਕੀ ਤੁਸੀਂ ਗਾਂਹ ਵੀ ਹੜਤਾਲ ਨੂੰ ਗਾਂਹ ਕੰਟੀਨਿਊ ਕਰ ਸਕਦੇ ਹੋ ਕਿ?
ਦੇਖੋ, ਜਿਹੜੀ ਹੜਤਾਲ ਸਾਡੀ ਹੁਣ ਤਾਂ ਅਸੀਂ ਤਿੰਨ ਰੋਜ਼ਾ ਹੜਤਾਲ ਰੱਖੀ ਸੀ ਤੇ ਜੇਕਰ ਅੱਜ ਕੋਈ ਸਰਕਾਰ ਨੇ ਕੋਈ ਵਧਮ ਐਕਸ਼ਨ ਕੀਤਾ ਸਾਡੇ ਸਾਥੀਆਂ ਨਾਲ, ਕੋਈ ਕੁੱਟਮਾਰ ਜਾਂ ਕਿਸੇ ਤਰ੍ਹਾਂ ਸਾਡੇ ਸ਼ਾਂਤਮਈ ਪ੍ਰੋਗਰਾਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਕਰਕੇ ਤਿੱਖੇ ਸੰਘਰਸ਼ ਕਰਾਂਗੇ।
ਹਲੇ ਹੂੰ
ਤਾਂ ਜੇਕਰ ਅੱਜ ਸਾਡੇ ਵਰਕਰਾਂ ਨਾਲ ਕੋਈ ਵਧੀਕੀ ਹੁੰਦੀ ਏ, ਕੋਈ ਉੱਚਾ ਨੀਵਾਂ ਮੈਨੇਜਮੈਂਟ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਕੀਤਾ ਜਾਂਦਾ ਹੈ, ਤਾਂ ਅਸੀਂ ਤੁਰੰਤ ਅਣਮਿੱਥੇ ਸਮੇਂ ਦੀ ਹੜਤਾਲ ਦੇ ਵਿੱਚ ਤਬਦੀਲ ਕਰ ਦਿਆਂਗੇ ਤੇ ਸਾਰੇ ਸ਼ਹਿਰ ਅਸੀਂ ਬਲੌਕ ਕਰਕੇ ਤੇ ਸਰਕਾਰ ਦਾ ਜਿਹੜਾ ਉਹ ਪਿੱਟ ਸਿਆਪਾ ਕਰਾਂਗੇ।
ਠੀਕ ਹੈ ਵੀਰ।